ਹਾਂ ਹਣੀ ਮਾਂ ਜੋ ਭੈਣੋਂ ਤੇ ਭਰਾਵੋ ਜਿਵੇਂ ਕਿ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਪੈ ਸਕਦੀਆਂ ਠੀਕ ਉਸੇ ਤਰ੍ਹਾਂ ਵਾਲਮੀਕ ਸਮਾਜ ਤੇ ਰਮਦਾਸੀਆ ਕੌਮ ਕਦੇ ਇੱਕ ਨਹੀਂ ਹੋ ਸਕਦੀ ਮੇਰੇ ਮਗਰ ਲੱਗੋ ਭਾਈ ਤੁਹਾਡੀਆਂ ਤਕਦੀਰਾਂ ਬਦਲ ਦੇਗਾ ਓਏ ਅੱਖੇ ਰੁਕ ਜਾ ਅੱਗੇ ਨਾ ਬੋਲੀ ਓਏ एक पन्ने ते वाल्मीकि जी एक पन्ने रविदास सांजा हर एक अक्षर साडा सांझा है इतिहास तन तन है प्रभु वाल्मीकि जी तन तन गुरु रविदास सांझी सादी कंद साडा सांझा परिवार है ਸੱਜ ਦੇ ਕੰਨ ਸਾਡਾ ਸੰਜਾ ਪਰਿਵਾਰ ਹੈ ਸੱਜ ਸਾਡੀ ਛੱਤ ਸਾਡਾ ਸੰਜਾ ਪਰਿਵਾਰ ਹੈ ਸੱਜ ਸੱਜਾ ਛੱਤ ਸਾਡਾ ਸੰਜਾ ਪਰਿਵਾਰ ਹੈ ਚਾਤ ਨੂੰ ਲੋਕੋ ਵੇ ਜਿਹੜਾ ਕੌਮ ਦਾ ਕਰਦਾਰ ਹੈ ਸੱਜ ਸਾਡੀ ਛੱਤ ਸਾਡਾ ਸੰਜਾ ਪਰਿਵਾਰ ਹੈ ਸੱਜ ਸੱਜਾ ਛੱਤ ਸਾਡਾ ਸੰਜਾ ਪਰਿਵਾਰ ਹੈ ਚਾਤ ਨੂੰ ਲੋਕੋ ਵੇ ਜਿਹੜਾ ਕੌਮ ਦਾ ਕਰਦਾਰ ਹੈ ਚਾਤ ਨੂੰ ਲੋਕੋ ਵੇ ਜਿਹੜਾ ਵਾਲਮੀਕੀ ਰਵਿਦਾਸੀਆ ਕੌਮਤ ਜਰਾ ਨਾ ਜਾਣੂ ਅੰਤਰ ਓ ਸਾਂਝੀ ਅਮਰਤ ਬਾਣੀ ਸਾਢੀ ਸੰਝਾ ਹੈ ਗੁਰਮੰਤਰ ਸਾਂਝੀ ਅਮਰਤ ਬਾਣੀ ਸਾਢੀ ਸੰਝਾ ਹੈ ਗੁਰਮੰਤਰ ਹੋ ਕੀ ਹੋਇਆ ਇੱਕ ਘਰ ਵਿੱਚ ਰੋਟੀ ਦੋ ਚੁੱਲਿਆਂ ਤੇ ਪੱਕੇ ਵਾਹ ਜੀ ਵਾਹ ਜਦ ਕੋਈ ਭਾਰੀ ਪਵੇ ਮੁਸੀਬਤ ਹੋ ਜਾਈਏ ਸਭ ਇਕੱਠੇ ਨਹੀਂ ਨਹੀਂ ਸਾਵਈ ਸਖਿਆਂ ਭਾਈਆਂ ਵਾਂਗ ਜਦੋਂ ਖੜ ਵਿੱਚ ਮਦਾਨੇ ਜਾਈਏ ਚੰਗੀ ਗੱਲ ਐ